ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਸੋਹਣੀ ਲੱਗਣ ਦੀ ਗਾਰੰਟੀ ਆਪਾਂ ਹਰ ਵਾਰ ਦਿੰਦੇ ਹੁੰਦੇ ਹਾਂ। ਵੀਡੀਓ ਸੋਹਣੀ ਲੱਗੀ, ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੀ ਵੀ ਅਗਲੇ ਦੋਸਤ ਮਿੱਤਰ ਫੈਮਿਲੀ ਦੇ ਵਿੱਚ ਰਿਸ਼ਤੇਦਾਰ 'ਚ ਵੀ ਫਾਇਦਾ ਹੋ ਸਕੇ। ਤੁਸੀਂ ਤਾਂ ਸੂਟ ਸਾਡੇ ਤੋਂ ਪਰਚੇਜ ਕਰਦੇ ਹੀ ਕਰਦੇ ਹੋ ਤੇ ਉਹਨਾਂ ਦਾ ਵੀ ਫਾਇਦਾ ਹੋ ਸਕੇ। Nangal Cloth House ਨਾਂ ਦਾ ਚੈਨਲ ਆ ਰਿਹਾ ਇੱਧਰਲੇ ਪਾਸੇ, ਉਹਦੇ ਸਾਹਮਣੇ ਸਬਸਕ੍ਰਾਈਬ ਦਾ ਬਟਨ ਰੈੱਡ ਕਲਰ 'ਚ, ਉਹਨੂੰ ਔਨ ਕਰ ਦਿਓ। ਉੱਤੇ ਕਲਿੱਕ ਕਰਕੇ ਉਹਦੇ ਬਾਅਦ ਬੈਲ ਆਈ ਆਲ ਦਾ ਆਈਕਨ ਹੋਊਗਾ, ਉਹ 'ਤੇ ਓਕੇ ਕਰਕੇ ਬੈਲ ਦੇ ਆਈਕਨ ਤੇ ਆਲ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਲੈ ਕੇ ਆਏ ਆ ਨੈਚੁਰਲ ਕਰੇਬ ਕਹਿ ਲਓ, ਪਿਓਰ ਕਰੇਬ ਕਹਿ ਲਓ, ਉਹਦੇ ਕੱਟ ਪੀਸ 4 ਮੀਟਰ ਤੋਂ ਪਲੱਸ ਆ, 4, 4.25, 4.5, 4.75 ਤੱਕ ਮੀਟਰ ਦੇ ਪੀਸ ਆ ਜੀ। ਦੱਸਣਾ ਕਿਸੇ ਨੂੰ ਕੁਛ ਨਹੀਂ, 4 ਮੀਟਰ ਤੋਂ ਉੱਪਰ ਦੀ ਗਰੰਟੀ ਹੋਊਗੀ। ਰੰਗ ਜਿਹੜਾ ਵੀ ਤੁਸੀਂ ਲੈਣਾ ਲੈ ਲਓ, ਮੇਰੇ ਵੱਲੋਂ 4 ਮੀਟਰ ਹੀ ਮੰਨ ਕੇ ਚੱਲੋ, 4.25, 4 ਮੀਟਰ ਮੰਨ ਕੇ ਚੱਲੋ ਤੇ ਜਿਹੜਾ ਮਰਜ਼ੀ ਲੈ ਲਓ ਜੀ, ਸਿਰਫ 400 ਰੁਪਏ ਦਾ, 100 ਰੁਪਏ ਮੀਟਰ ਦੇ ਹਿਸਾਬ ਨਾਲ। ਬਾਜ਼ਾਰ ਦੇ ਵਿੱਚ 200 250 ਰੁਪਏ ਮੀਟਰ ਦਾ ਕੱਪੜਾ ਹੈਗਾ, ਆਪਣੇ ਕੋਲੋਂ ਸਿਰਫ ਮਿਲੂਗਾ 100 ਰੁਪਏ ਮੀਟਰ ਦੇ ਹਿਸਾਬ ਨਾਲ। 400 ਰੁਪਏ ਦਾ ਪੀਸ ਆ, ਸ਼ਿਪਿੰਗ ਚਾਰਜ ਉੱਪਰ ਲੱਗੂ ਲੱਗੂ, ਮੌਕੇ ਦੱਸ ਦਾਂਗੇ। ਜਿਹੜਾ ਵੀ ਕਲਰ ਲੈਣਾਗਾ ਸਕਰੀਨਸ਼ਾਟ ਲੈ ਕੇ ਭੇਜ ਦਿਓ। ਦੁਕਾਨ ਦਾ ਨਾਮ ਹੈਗਾ Nangal Cloth House, ਮਹਿਲ ਕਲਾਂ। ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਸੇ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ। ਇੱਕ ਨਾਲ ਦੇ 4 4 5 5 ਪੀਸ ਵੀ ਮਿਲ ਜਾਣਗੇ। 4 ਮੀਟਰ ਤੋਂ ਪਲੱਸ ਪੀਸ ਆ, 4 ਮੀਟਰ ਤੋਂ ਉੱਪਰ ਹੋਊਗਾ, ਜਿਹੜਾ ਮਰਜ਼ੀ ਲੈ ਲਓ ਜੀ। Nangal Cloth House ਆਪਣੀ ਦੁਕਾਨ ਦਾ ਨਾਮ ਹੈ ਜੀ, ਜਦੋਂ ਮਰਜ਼ੀ ਆ ਜਾਓ। ਬਾਜ਼ਾਰ ਦੇ ਵਿੱਚ ਪੀਰਖਾਨਾ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਸ਼ਨ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਆ। ਜੇ ਨਹੀਂ ਆ ਸਕਦੇ ਕੂਰੀਅਰ ਵੀ ਕਰਵਾ ਦਾਂਗੇ ਜੀ। ਕਲਰ ਮੈਂ ਤੁਹਾਨੂੰ ਦਿਖਾ ਦੇਣਾ ਸਾਰੇ, ਜਿਹੜਾ ਵੀ ਤੁਸੀਂ ਲੈਣਾ ਗਾ ਉਹਦਾ ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ। ਸਾਡਾ ਨੰਬਰ ਹੈਗਾ 9494316000 ਤੇ ਕੰਟੈਕਟ ਕਰ ਲਓ ਤੇ ਨਾਲ ਦੀ ਨਾਲ ਡਾਕ ਰਾਹੀਂ ਸੂਟ ਤੁਹਾਡਾ ਘਰੇ ਪਹੁੰਚਾ ਦਾਂਗੇ। ਤੇ ਮੰਨ ਲਓ ਵੀ 4-5 ਦਿਨਾਂ 'ਚ ਮਿਲ ਜੂਗਾ, ਸ਼ਿਪਿੰਗ ਚਾਰਜ ਲੱਗੂ ਲੱਗੂ, ਮੌਕੇ ਤੇ ਜੋ ਵੀ ਹੋਊਗਾ ਤੁਹਾਨੂੰ ਦੱਸ ਦਾਂਗੇ ਜੀ। ਕੋਸ਼ਿਸ਼ ਕਰੋ ਵੱਧ ਲੈਣ ਦੀ, ਇੱਕ ਤੇ ਇੱਕ ਲਓਗੇ ਫਿਰ ਉਨੀ ਸ਼ਿਪਿੰਗ ਚਾਰਜ ਲੱਗ ਜੂਗਾ, ਹਨਾ। ਕਲਰ ਦਿਖਾ ਦੇ ਲੱਖੇ ਸਾਰੇ, ਨੇੜੇ ਤੋਂ ਕਰਕੇ ਦਿਖਾ ਦੇ। ਕਲਰ ਬਹੁਤ ਪਿਆਰੇ ਪਿਆਰੇ ਆ, ਸਾਰੇ ਨਵੇਂ ਨਵੇਂ ਕਲਰ ਆ ਜੀ। ਲਓ, ਯੈਲੋ ਕਲਰ ਆ ਗਿਆ, ਹਨਾ। ਸਾਰੇ ਨਵੇਂ ਨਵੇਂ ਕਲਰ ਨੇ, A to Z ਸਾਰੇ ਨਵੇਂ ਕਲਰ ਨੇ, ਜਿਹੜਾ ਮਰਜ਼ੀ ਲੈ ਲਓ। ਸਿਰਫ 400 ਰੁਪਏ ਦਾ ਪੀਸ ਹੈ, 4 ਮੀਟਰ ਤੋਂ ਪਲੱਸ ਆ, 4 ਮੀਟਰ ਤੋਂ ਵੱਧ ਹੋਊਗਾ ਜੀ, 4 ਤੋਂ ਘੱਟ ਨਹੀਂ ਹੋਊਗਾ। ਇੱਕ ਨਾਲ ਦੇ ਕਿੰਨੇ ਵੀ ਪੀਸ ਲੈਣੇ ਆ ਲੈ ਲਓ, ਜਿਵੇਂ ਹੁਣ ਆਹ ਕਿੰਨੇ ਕਲਰ ਪਏ ਆ, 4-5 ਪਏ ਆ, ਜਿਹੜਾ ਮਰਜ਼ੀ ਲੈ ਲਓ। ਜਲਦੀ ਜਲਦੀ ਜਿਹੜਾ ਵੀ ਲੈਣਾ ਬੁੱਕ ਕਰ ਲਓ। ਦੁਕਾਨ ਤੇ ਆ ਕੇ ਲੈ ਕੇ ਨਾ ਦੁਕਾਨ ਤੋਂ ਆ ਕੇ ਲੈ ਜਾਓ। ਜੇ ਨਹੀਂ ਆ ਸਕਦੇ, ਆਨਲਾਈਨ ਖਰੀਦਣਾ, ਆਨਲਾਈਨ ਪੇਮੈਂਟ ਪਹਿਲਾਂ ਦੇਣੀ ਪਊਗੀ ਜੀ। ਪੈਸੇ ਪਾ ਕੇ ਸਾਡਾ ਨੰਬਰ ਹੈਗਾ 9494316000 ਤੇ ਕੰਟੈਕਟ ਕਰ ਲਓ। ਪੇਮੈਂਟ ਐਡਵਾਂਸ ਕਰਕੇ ਸੂਟ ਤੁਹਾਡਾ ਡਾਕ ਰਾਹੀਂ 4-5 ਦਿਨਾਂ 'ਚ ਘਰੇ ਮਿਲ ਜੂਗਾ। ਸਿਰਫ ਤੇ ਸਿਰਫ 400 ਰੁਪਏ ਦਾ ਪੀਸ। ਸੂਟ ਨਾਰਮਲ ਬਣ ਜਾਂਦਾ ਜੀ, 4, 4.25, 4.5 ਮੀਟਰ 'ਚ ਪੀਸ ਸੂਟ ਬਣ ਜਾਂਦਾ ਵਧੀਆ। 150 200 ਰੁਪਏ ਮੀਟਰ ਦਾ ਕੱਪੜਾ ਬਾਜ਼ਾਰ 'ਚ ਐਂ ਵਿਕਦਾ ਗਾ ਜੀ। ਮੈਂ ਸਿਰਫ ਤੁਹਾਨੂੰ 100 ਰੁਪਏ ਮੀਟਰ ਲਾਇਆ। ਪਿਉਰ ਨੈਚੁਰਲ ਕਰੇਬ, ਉਹਦੀ ਗਰੰਟੀ ਹੈ ਮੇਰੀ, ਪਿਉਰ ਨੈਚੁਰਲ ਕਰੇਬ ਹੋਊਗਾ, ਉਹਦੀ ਗਰੰਟੀ ਹੋਊਗੀ। ਸਿਰਫ ਤੇ ਸਿਰਫ 400 ਦਾ ਪੀਸ ਆ। ਰੰਗ ਬਹੁਤ ਜ਼ਿਆਦਾ ਨੇ, ਜਿਹੜੇ ਵੀ ਰੰਗ ਹੈਗੇ ਮੈਂ ਤੁਹਾਨੂੰ ਸਾਰੇ ਦਿਖਾਤੇ। ਜਲਦੀ ਜਲਦੀ ਜਿਹੜੇ ਲੋਕਲ ਮੇਰੀਆਂ ਭੈਣਾਂ ਨੇ ਜਾਂ ਦੁਕਾਨ ਤੇ ਆ ਸਕਦੀਆਂ, ਦੁਕਾਨ ਤੇ ਆ ਜਾਓ। ਜਿਹੜੇ ਨਹੀਂ ਕਸਟਮਰ ਦੁਕਾਨ ਤੇ ਆ ਸਕਦੇ, ਆਨਲਾਈਨ ਪਰਚੇਜ ਕਰਦੇ ਆ, ਆਨਲਾਈਨ ਕਰ ਲਓ ਜੀ। ਸਿਰਫ ਤੇ ਸਿਰਫ 400 ਰੁਪਏ ਦਾ ਇੱਕ ਪੀਸ ਆ, 4 ਮੀਟਰ ਤੋਂ ਪਲੱਸ ਕੱਪੜੇ ਦੀ ਗਰੰਟੀ ਹੋਊਗੀ। ਜਲਦੀ ਜਲਦੀ ਦੁਕਾਨ ਤੇ ਆ ਜਾਓ। ਰੰਗ ਮੈਂ ਤੁਹਾਨੂੰ ਸਾਰੇ ਦਿਖਾਤੇ, ਨਵੇਂ ਨਵੇਂ ਰੰਗ ਨੇ ਸਾਰੇ ਜੀ। 400 ਰੁਪਏ ਦਾ ਪੀਸ ਆ, ਸ਼ਿਪਿੰਗ ਚਾਰਜ ਲੱਗੂ ਲੱਗੂ। ਚਾਰ ਪੰਜ ਇਕੱਠੇ ਕਰਕੇ ਮਤਲਬ ਮੰਗਵਾ ਸਕਦੇ ਹੋ। ਇੱਕ ਪੀਸ ਤੇ ਸ਼ਿਪਿੰਗ ਚਾਰਜ ਦੇਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਘੱਟ ਤੋਂ ਘੱਟ 60 ਰੁਪਏ ਸ਼ਿਪਿੰਗ ਚਾਰਜ ਲੱਗਦੀ ਲੱਗਦੀ ਹੁੰਦੀ ਹੈ ਜੀ।
ਨੈਚੁਰਲ ਕਰੇਬ, ਪਿਓਰ ਕਰੇਬ ਕਹ ਲਓ, ਨੈਚੁਰਲ ਕਰੇਬ ਕਹ ਲਓ, ਉਹ ਕੱਪੜਾ ਹੈਗਾ ਜੀ ਗਰੰਟੀ ਵਾਲਾ, ਉਹੀ ਹੋਊਗਾ, ਪਿਓਰ ਦਾ ਹੋਊਗਾ, ਬਿਲਕੁਲ ਫਾਈਨ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਆ, ਕੋਈ ਕਾਪੀ ਨਹੀਂ ਹੈਗੀ। ਸਿਰਫ ਤੇ ਸਿਰਫ 400 ਰੁਪਏ ਦਾ ਪੀਸ ਆ। Nangal Cloth House, Mahal Kalan, number ਹੈਗਾ 9494316000। ਜਲਦੀ ਜਲਦੀ ਆ ਜਾਓ। ਜੇ ਨਹੀਂ ਆ ਸਕਦੇ, ਆਨਲਾਈਨ ਆਰਡਰ ਦੇ ਸਕਦੇ ਹੋ। ਨੰਬਰ ਤੇ ਕਾਲ ਕਰ ਲਓ, WhatsApp message ਕਰ ਲਓ, ਬਾਕੀ ਸਾਰੀ ਤੁਹਾਨੂੰ ਦੱਸ ਦਾਂਗੇ ਇਨਫੋਰਮੇਸ਼ਨ ਜੋ ਵੀ ਹੋਊਗੀ। ਮੈਂ ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਾਲ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।